Nawanshahr Doaba YouTube channel ਆਏ ਦਿਨ ਹੀ ਸੜਕਾਂ ਤੇ ਪਏ ਹੋਏ ਖੱਡਿਆਂ ਦੇ ਸੰਬੰਧ ਦੇ ਵਿੱਚ ਖਬਰਾਂ ਲਗਾਉਂਦਾ ਰਹਿੰਦਾ ਆ, ਪਰ ਇਸ ਪਾਸੇ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ ਜਾ ਰਿਹਾ। ਔਰ ਹਾਦਸੇ ਆਏ ਦਿਨ ਹੋ ਰਹੇ ਨੇ, ਜਦੋਂ ਕਿ ਇੱਕ ਵਿਅਕਤੀ ਜੋ ਕੋਈ ਵੀ ਵਾਹਨ ਚਲਾਉਂਦਾ ਆ, ਉਹ ਆਪਣਾ ਰੋਡ ਟੈਕਸ ਦਿੰਦਾ ਆ। ਅਗਰ ਗੱਡੀ ਉਹਦੀ ਘਰ ਵੀ ਖੜੀ ਹੈਗੀ ਤਾਂ ਵੀ ਉਹਦੇ ਟੈਕਸ ਦਿੰਦਾ ਹੈ, ਪਰ ਸਾਡੀਆਂ ਸਰਕਾਰਾਂ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀਆਂ। ਆਏ ਦਿਨ ਹੀ ਹਾਦਸੇ ਹੋ ਰਹੇ ਨੇ, ਮੌਤਾਂ ਹੋ ਰਹੀਆਂ ਨੇ, ਤੇ ਫਿਰ ਇਹਨਾਂ ਮੌਤਾਂ ਦਾ ਜ਼ਿੰਮੇਵਾਰ ਕਿਸ ਨੂੰ ਠਹਿਰਾਇਆ ਜਾਵੇ? ਜੋ ਕਿ ਇੱਕ ਵਿਅਕਤੀ ਆਪਣੇ ਸਾਰੇ ਟੈਕਸ ਦਿੰਦਾ ਆ ਔਰ ਖੱਡਿਆਂ ਦੇ ਕਾਰਨ ਕਿਸੇ ਦੀ ਮੌਤ ਹੋ ਜਾਂਦੀ ਆ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੈ? ਉਸ ਦੀ ਜਵਾਬਦੇਹੀ ਕਿਸ ਦੀ ਹੈ? ਕਿਸੇ ਦੇ ਤਾਂ ਘਰ ਦਾ ਇੱਕ ਜੀਅ ਚਲਾ ਜਾਂਦਾ ਹੈ ਤੇ ਕੀ ਉਹਦੀ ਪੂਰਤੀ ਕਦੀ ਹੋ ਸਕਦੀ ਆ? ਬਿਲਕੁਲ ਨਹੀਂ ਹੋ ਸਕਦੀ। ਇਸੇ ਤਰ੍ਹਾਂ ਅੱਜ ਮੁਕੰਦਪੁਰ ਤੋਂ ਜੋ ਚੱਕ ਦਾਨਾ ਰੋਡ ਜਾ ਹੈ, ਉੱਤੇ ਇੱਕ ਲੇਡੀਜ਼ ਆਪਣੀ ਸੱਸ ਨੂੰ ਸਕੂਟਰੀ ਤੇ ਕਿਤੇ ਲਿਜਾ ਰਹੀ ਸੀ ਕਿ ਅਚਾਨਕ ਇਸ ਰੋਡ ਦੇ ਉੱਪਰ ਇੱਕ ਵੱਡਾ ਖੱਡਾ ਆ ਜਾਂਦਾ ਹੈ ਤੇ ਜਦੋਂ ਸਕੂਟਰੀ ਉਸ ਦੇ ਉੱਪਰ ਦੀ ਗੁਜ਼ਰਦੀ ਹੈਗੀ ਆ ਤੇ ਇੱਕ ਉੱਥੋਂ ਡਾਮਾਡੋਲ ਹੋ ਜਾਂਦੀ ਆ ਤੇ ਸਕੂਟਰੀ ਦੇ ਪਿੱਛੇ ਹੋਏ ਬੈਠੀ ਜਿਹੜੀ ਔਰਤ ਉਸ ਦੀ ਸੱਸ ਸੀ, ਤਾਂ ਉਹ ਸਕੂਟਰੀ ਤੋਂ ਡਿੱਗ ਜਾਂਦੀ ਆ ਤਾਂ ਉਸ ਦੇ ਸੱਟ ਲੱਗ ਜਾਂਦੀ ਆ। ਉਸ ਨੂੰ ਜਿਹੜਾ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਆ ਤੇ ਹਸਪਤਾਲ ਜਾ ਕੇ ਉਸ ਔਰਤ ਦੀ ਮੌਤ ਹੋ ਜਾਂਦੀ ਹੈ। ਹੁਣ ਸੋਚਣ ਦੀ ਗੱਲ ਇਹ ਆ ਕਿ ਇਸ ਮੌਤ ਦਾ ਜ਼ਿੰਮੇਵਾਰ ਕੌਣ ਹੈ? ਇੱਕ ਪਰਿਵਾਰ ਦੇ ਵਿੱਚੋਂ ਜੀਅ ਚਲਾ ਗਿਆ, ਉਸ ਦੀ ਭਰਪਾਈ ਕੌਣ ਕਰੇਗਾ? ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਪੂਰੀ ਰਿਪੋਰਟ। ਤੇ ਸਾਨੂੰ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਤੇ ਇਹੀ ਬੇਨਤੀ ਜਿਹੜੀ ਆ ਜਿਨ੍ਹਾਂ ਦੇ ਪਰਿਵਾਰ ਦਾ ਇਹ ਜੀਅ ਚਲਾ ਗਿਆ, ਉਹਨਾਂ ਵੱਲੋਂ ਵੀ ਕੀਤੀ ਗਈ ਆ। ਅਸੀਂ ਵੀ Nawanshahr Doaba YouTube channel ਵੱਲੋਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਆਏ ਦਿਨ ਜਿਹੜੀਆਂ ਇਹ ਹਾਦਸੇ ਹੋ ਰਹੇ ਆ, ਖੱਡਿਆਂ ਦੇ ਕਾਰਨ ਹਾਦਸੇ ਹੋ ਰਹੇ ਆ, ਇਸ ਵੱਲ ਤੁਰੰਤ ਧਿਆਨ ਦਿੱਤਾ ਜਾਵੇ। ਹੁਣ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਵੀ 2 ਸਾਲ ਕਰੀਬ ਹੋ ਚੱਲੇ ਨੇ, ਲੇਕਿਨ ਇਹ ਜਿਹੜੇ ਲਿੰਕ ਰੋਡ ਦੇ ਉੱਪਰ ਖੱਡੇ ਪਏ ਹੋਏ ਨੇ, ਇਹਨਾਂ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਇਹ ਸਕੂਟਰੀ ਹੈ ਜੀ, ਜਿਸ ਤੇ ਸਵਾਰ ਸਨ ਇਹ ਦੋਵੇਂ ਹੀ।
ਬੁੱਢੇ, ਕੀ ਨਾਮ ਤੁਹਾਡਾ?
ਸੰਜਨਾ।
ਕਿਹੜਾ ਪਿੰਡ ਹੈ?
ਮਾਲਮ ਯਾਰ।
ਇਹ ਕੀ ਲੱਗਦੇ ਤੁਹਾਡੇ ਜਿਹੜਾ ਡੈਥ ਹੋਈ ਹੈ ਬੀਬੀ?
ਮੇਰੀ ਸੱਸ ਆ।
ਤੁਸੀਂ ਕਿੱਥੇ ਜਾ ਰਹੇ ਸੀ, ਕਿੱਥੋਂ ਆ ਰਹੇ ਸੀ?
ਅਸੀਂ ਬਿਸਲਾ ਨੂੰ ਜਾ ਰਹੇ ਸੀ, ਮੂਹਰੇ ਖੱਡੇ ਆ ਰਹੇ ਸੀਗੇ ਤੇ ਖੱਡਿਆਂ ਤੋਂ ਹੌਲੀ ਕੀਤੀ ਸਕੂਟਰੀ ਤੇ ਟੱਪਾ ਪੈ ਕੇ ਥੱਲੇ ਡਿੱਗ ਪਏ। ਪੈਟਰੋਲ ਪੰਪ ਤੋਂ ਗਾਹਾਂ ਖੱਡੇ ਸੀ।
ਯਾਨੀ ਖੱਡਿਆਂ ਦੇ ਵਿੱਚ ਸਕੂਟਰੀ ਜਦੋਂ ਜਾਂਦੀ ਹੈ ਤੇ ਜੰਪ ਕਰਕੇ ਬੀਬੀ ਪਿੱਛੇ ਡਿੱਗ ਪਈ।
ਡਿੱਗ ਪੈਂਦੇ ਆ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਫਿਰ ਕੌਣ ਇਹਨਾਂ ਨੂੰ ਲੈ ਕੇ ਆਇਆ ਹਸਪੀਟਲ?
ਉਸ ਤੋਂ ਬਾਅਦ ਕਾਫੀ ਜਣੇ ਇਕੱਠੇ ਹੋ ਗਏ ਸੀਗੇ ਤੇ ਇਕੱਠੇ ਹੋਣ ਤੋਂ ਬਾਅਦ ਵਿੱਚ ਇੱਕ ਰਾਜਾ ਸਾਹਿਬ ਸਕੂਲ ਦੀ ਬੱਸ ਆਂਦੀ ਆ, ਉਹਦੇ ਵਿੱਚ ਬੈਠ ਕੇ ਡੈਡੀ ਤੇ ਮੰਮਾ ਨੂੰ ਹਸਪੀਟਲ ਲੈ ਕੇ ਜਾਏ ਗਏ, ਫਿਰ ਮੈਂ ਕਿਸੇ ਨਾਲ ਬੈਠ ਕੇ ਪਿੱਛੇ ਆਪਣੀ ਸਕੂਟਰੀ ਤੇ ਆਈ ਸੀਗੀ ਹਸਪੀਟਲ, ਤੇ ਮੁਕੰਦਪੁਰ ਵਾਲਿਆਂ ਨੇ ਕਿਹਾ ਵੀ ਤੁਸੀਂ ਨਵੇਂ ਸ਼ਹਿਰ ਲੈ ਜਾਓ, ਨਵੇਂ ਸ਼ਹਿਰ ਜਾ ਕੇ ਮੰਮੀ ਪੂਰੇ ਹੋ ਜਾਂਦੇ।
ਓਕੇ, ਨਾਲ ਤੁਹਾਡੇ ਬੱਚੀ ਸੀ?
ਹਾਂਜੀ, ਮੇਰੇ ਬੱਚੀ ਆ ਨਾਲ।
ਇਹ ਬੱਚੀ ਸੀ ਨਾਲ?
ਹਾਂਜੀ।
ਕੀ ਨਾਮ ਤੁਹਾਡਾ?
ਬਲਿਹਾਰ ਸਿੰਘ।
ਕਿਹੜਾ ਪਿੰਡ ਜੀ?
ਮਾਲੂ ਮਜਾਰਾ।
ਬਲਿਹਾਰ ਸਿੰਘ ਜੀ, ਕਿੱਦਾਂ ਹੋਈ ਇਹ? ਕਿੰਨੇ ਵਜੇ ਘਰੋਂ ਚੱਲੇ ਆ, ਜਿੱਦਾਂ ਤੁਹਾਡੀ ਨੂੰਹ ਦੱਸਦੇ ਆ?
10 ਕੁ ਵਜੇ ਦੀ ਗੱਲਬਾਤ।
10 ਕੁ ਵਜੇ ਬੀਸਲਾ ਜਾ ਰਹੇ ਸੀ?
ਪਤਾ ਨਹੀਂ ਕਿੱਥੇ ਨੂੰ ਜਾਣਾ ਨਾ, ਹੱਥ ਵਾਲਾ ਕਰਾਉਣ ਜਾਣਾ ਸੀ।
ਜੀ।
ਬਾਟੇ ਉਹ ਖੱਡੇ ਬਹੁਤ ਵਾ ਜਿਹੜੇ, ਦੂਆ ਰੋਡ ਇੰਨਾ ਟੁੱਟਾ ਆ, ਚੰਗੇ ਭਲੇ ਨੂੰ ਦੂਆ ਡਿੱਗਦਾ।
ਇਹ ਕਿਹੜਾ ਰੋਡ ਕਿਹੜਾ ਹੈ ਜੀ ਇਹ?
ਚੱਕ ਦਾਨਾ ਤੇ ਮੁਕੰਦਪੁਰ।
ਮੁਕੰਦਪੁਰ। ਉਹਦੇ ਵਿਚਕਾਰ ਫਿਰ ਕੀ ਹੋਇਆ ਜਿਹੜਾ ਇੰਨੀ ਸੱਟ ਲੱਗ ਗਈ?
ਉੱਤੇ ਖੱਡਿਆਂ ਦੇ ਵਿੱਚ ਪਿੱਛੋਂ ਡਿੱਗ ਪਈ ਉਹ। ਬਸ ਪਿੱਛੋਂ ਸੈੱਟ ਨਹੀਂ।
ਸਰ, ਇਹ ਕਹਿਣ ਤੋਂ ਭਾਵ ਇਹ ਹੈ ਕਿ ਜਿਹੜੇ ਸੜਕ ਵਿਚਕਾਰ ਖੱਡੇ ਬਣੇ ਹੋਏ ਆ, ਉਹਨਾਂ ਕਰਕੇ ਹੀ ਬੀਬੀ ਦੀ ਜਾਨ ਗਈ ਹੈ।
ਕਰਕੇ ਹੋਇਆ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਪ੍ਰਸ਼ਾਸਨ ਨੂੰ ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਤਾਂ ਇਹ ਕਹਿੰਦੇ ਆ ਵੀ ਰੋਡ ਬਣਾ ਦੇਣ ਗਾਂ ਬਾਤ ਹੋਰ ਜੀ ਜਾਨਾ, ਉੱਥੇ ਬਹੁਤ ਐਕਸੀਡੈਂਟ ਹੁੰਦੇ ਆ।
ਹੋਰ ਕਿੰਨੇ ਕੁ ਹੁੰਦੇ ਆ, ਤੁਸੀਂ ਦੇਖਦੇ ਹੋਣੇ ਇੱਧਰਲਾ ਏਰੀਆ?
ਮੈਨੂੰ ਮੈਂ ਤਾਂ ਇੱਕ ਸਾਤੋਂ ਪਹਿਲਾਂ ਹੋਇਆ।
ਅੱਛਾ ਜੀ, ਯਾਨੀ ਹਰ ਰੋਜ਼ ਕੋਈ ਨਾ ਕੋਈ ਉੱਥੇ ਡਿੱਗਦਾ ਹੈ?
ਕੋਈ ਤਾਂ ਕੋਈ ਡਿੱਗਦਾ ਆ।
ਓਕੇ ਜੀ, ਧੰਨਵਾਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।